ਪਿਛਲੇ ਕਾਫੀ ਲੰਮੇ ਸਮੇਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੁਧਾਰ ਲਹਿਰ ਵਾਲਿਆਂ ਨੇ ਇੱਕ ਲਿਖਤੀ ਸ਼ਿਕਾਇਤ ਕੀਤੀ ਸੀ, ਜਿਹਦੇ ਤਹਿਤ ਸਿੰਘ ਸਾਹਿਬ ਨੇ 2 ਦਸੰਬਰ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਨਾਲ ਸਾਰੀ ਕੋਰ ਕਮੇਟੀ, ਉਹਦੇ ਨਾਲ ਸਾਰੇ ਕੈਬਨਿਟ ਮੰਤਰੀ 7 ਤੋਂ ਲੈ ਕੇ 17 ਤੱਕ, ਤੇ ਜਿਹੜੀ ਸਾਡੀ 12 ਤੋਂ 17 ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਰਹੀ ਆ, ਉਹ ਸਾਰਿਆਂ ਨੂੰ ਪੇਸ਼ ਹੋਣ ਲਈ ਕਿਹਾ ਸੀ। ਉਸ ਦਿਨ ਕਿਉਂਕਿ ਤੁਸੀਂ ਸਾਰਿਆਂ ਨੇ ਉਹ ਰਿਕਾਰਡਿੰਗ ਕੀਤੀ ਆ ਕਿ ਵੱਖ-ਵੱਖ ਆਗੂਆਂ ਨੂੰ ਵੱਖ-ਵੱਖ ਜਿਹੜੀ ਆ ਉੱਥੋਂ ਤਨਖਾਹ ਅਨਾਉਂਸ ਕੀਤੀ ਗਈ ਸ਼੍ਰੀ ਅਕਾਲ ਤਖਤ ਦੀ ਫਜ਼ੀਲ ਤੋਂ ਕਿ ਆਹ ਆਹ ਜਿਹੜੇ ਹੈਗੇ, ਇਹਨਾਂ ਸਾਰਿਆਂ ਨੇ ਅਕਾਲ ਤਖਤ ਦੇ ਹੁਕਮ ਅਨੁਸਾਰ ਇਹ ਜਿਹੜੀ ਸਜ਼ਾ ਆ ਉਹ ਭੁਗਤਣੀ ਆ ਤੇ ਸਜ਼ਾ ਸੇਵਾ ਦੇ ਰੂਪ ਵਿੱਚ ਸੇਵਾ ਕਰਨੀ ਆ। ਸਜ਼ਾ ਕਹਿਣ ਤੋਂ ਭਾਵ ਕੋਈ ਅੰਦਰ ਨਹੀਂ ਜਾਣ ਦੀ, ਸੇਵਾ ਕਰਨੀ ਆ, ਕਿਉਂਕਿ ਜਿਹੜੀ ਸਾਡੀ ਪੁਰਾਤਨ ਮਰਿਆਦਾ ਰਹੀ ਹੈ। ਸੋ ਉਹਦੇ ਤਹਿਤ 10 ਦਿਨ ਦੀ ਸੇਵਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਨਾਲ ਸੱਤ ਹੋਰ ਉਹਨਾਂ ਨੂੰ ਸੁਣਾਈ ਗਈ ਸੀ। ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 2 ਦਿਨ ਤੱਕ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਬਤੌਰ ਸੇਵਾਦਾਰ ਬਰਛਾ ਲੈ ਕੇ ਤੇ ਦੋ ਦੋ ਦਿਨ ਅਨੰਦਪੁਰ ਸਾਹਿਬ ਤੇ ਇਸੇ ਤਰ੍ਹਾਂ ਤਲਵੰਡੀ ਸਾਬੋ, ਫਿਰ ਇਸੇ ਤਰ੍ਹਾਂ ਆਪਣੇ ਸਾਡੇ ਫਤਿਹਗੜ੍ਹ ਸਾਹਿਬ ਤੇ 2 ਦਿਨ ਮੁਕਤਸਰ ਵਿਖੇ ਇਹ ਆਦੇਸ਼ ਹੋਇਆ ਸੀ। ਤੇ 4 ਤਰੀਕ ਨੂੰ ਜਦੋਂ ਇੱਥੇ ਉਹ ਬਾਹਰ ਆਪਣੀ ਸੇਵਾ ਨਿਭਾ ਰਹੇ ਸੀ, ਨੀਲਾ ਚੋਲਾ ਪਾ ਕੇ, ਬਰਛਾ ਹੱਥ 'ਚ ਫੜ ਕੇ, ਤੇ ਉਸ ਵੇਲੇ ਨਰਾਇਣ ਸਿੰਘ ਚੌੜੇ ਨੇ ਉਹਨਾਂ ਤੇ ਜਾਨਲੇਵਾ ਹਮਲਾ ਕੀਤਾ। ਸੁਰੱਖਿਆ ਕਰਮਚਾਰੀ ਜਿਹੜੇ ਸੀ ਉਹ ਚੌਕਸ ਸੀ, ਉਹ ਗੁਰੂ ਪਾਤਸ਼ਾਹ ਨੇ ਬਚਾਅ ਕਰਤਾ ਤੇ ਉਹ ਅਲਟੀਮੇਟਲੀ ਜਿਹੜੀਆਂ ਗੋਲੀਆਂ ਸੀ ਉਹ ਮੈਂ ਤੁਹਾਨੂੰ ਬਾਹਰ ਵੀ ਦਿਖਾ ਲੂੰਗਾ, ਪਹਿਲਾਂ ਵੀ ਤੁਸੀਂ ਟੈਲੀਵਿਜ਼ਨ 'ਤੇ ਦਿਖਾ ਚੁੱਕੇ ਆ, ਉਹ ਸੱਚਖੰਡ ਦੇ ਉੱਤੇ ਪਿੱਲਰਾਂ ਦੇ ਵਿੱਚ ਜਾ ਕੇ ਉਹ ਲੱਗੀ। ਸੋ ਅੱਜ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿੰ ਕਮੇਟੀ ਦੀ ਮੀਟਿੰਗ ਹੋਈ ਆ, ਇਹ 72 ਘੰਟੇ ਦੇ ਨੋਟਿਸ ਦੇ ਉੱਤੇ ਅੱਜ ਇਹ ਮੀਟਿੰਗ ਦਾ ਇੱਕ ਨੁਕਾਤੀ, ਇੱਕ ਪੁਆਇੰਟ ਏਜੰਡਾ ਸੀਗਾ। ਉਹਦੀ ਜਿਹੜੀ ਮੈਂ ਤੁਹਾਨੂੰ ਲਫ਼ਜ਼ ਬਲਫ਼ਜ਼ ਮਤੇ ਦੀ ਜਿਹੜੀ ਇਬਾਰਤ ਆ ਉਹ ਸੁਣਾ ਦਿੰਦਾ। ਤੇ ਇਹ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਆ। ਫਰਜ਼ ਤਾਂ ਉਹਨਾਂ ਦਾ ਬਣਦਾ ਸੀ, ਕਿਉਂਕਿ ਉਸ ਦਿਨ ਜਿਸ ਦਿਨ ਘਟਨਾ ਹੋਈ ਆ ਉਹਨੇ ਬਿਆਨ ਵੀ ਜਾਰੀ ਕੀਤਾ ਸੀ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਸੇਵਾ ਦੇ ਨਿਭਾ ਰਹੇ ਸੇਵਾਦਾਰ ਤੇ ਹਮਲਾ ਆ। ਚਾਹੀਦਾ ਤਾਂ ਉਹਨਾਂ ਨੂੰ ਸੀ ਵੀ ਆਪਣੇ ਆਪ ਹੀ ਇਹਦਾ ਨੋਟਿਸ ਲੈ ਲੈਂਦੇ ਗੰਭੀਰਤਾ ਦੇ ਨਾਲ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਦੀ ਐਗਜ਼ੈਕਟਿਵ ਨੇ ਇਹ ਜਿਹੜਾ ਉਚੇਚੀ ਇਕੱਤਰਤਾ ਮਿਤੀ 9/12/2024, ਮਤਾ ਨੰਬਰ 85 ਦੀ ਨਕਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਦੀ ਅੰਤਰਿਮ ਕਮੇਟੀ ਇਹ ਇਕੱਤਰਤਾ 4 ਦਸੰਬਰ 2024 ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਦੇ ਮੁੱਖ ਦਵਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਸੇਵਾ ਨਿਭਾ ਰਹੇ ਸੇਵਾਦਾਰ ਉੱਪਰ ਨਰੈਣ ਸਿੰਘ ਚੌੜਾ ਵੱਲੋਂ ਗੋਲੀਆਂ ਨਾਲ ਹਮਲਾ ਕਰਨ ਅਤੇ ਸਿੱਖਾਂ ਦੇ ਪਾਵਨ ਸਥਾਨ ਤੇ ਸ਼ਾਂਤਮਈ ਤੇ ਰੂਹਾਨੀ ਵਾਤਾਵਰਨ ਨੂੰ ਭੰਗ ਕਰਨ ਦੀ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦੀ ਹੈ। ਇਸ ਹਮਲੇ ਦੌਰਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਡਿਉਢੀ ਤੇ ਗੋਲੀਆਂ ਲੱਗਣ ਨਾਲ ਵਿਸ਼ਵ ਭਰ ਵਿੱਚ ਵਸਦੇ ਸਿੱਖਾਂ ਅਤੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਮਨਾਂ ਵਿੱਚ ਭਾਰੀ ਠੇਸ ਪੁੱਜੀ ਹੈ। ਇਹ ਹਮਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਸਿੱਧੇ ਤੌਰ ਤੇ ਤੋਹੀਨ ਹੈ ਅਤੇ ਮੀਰੀ ਪੀਰੀ ਦੇ ਸਿਧਾਂਤ, ਪੰਥਕ ਮਾਨ ਮਰਿਆਦਾ ਤੇ ਸਿੱਖ ਮਾਨਤਾਵਾਂ ਦੀ ਘੋਰ ਉਲੰਘਣਾ ਹੈ। ਅੰਤਰਿਮ ਕਮੇਟੀ ਮਹਿਸੂਸ ਕਰਦੀ ਹੈ ਕਿ ਇਸ ਮਾਮਲੇ ਨਾਲ ਨਤਮਸਤਕ ਹੋਣ ਪੁੱਜਦੀਆਂ ਸੰਗਤਾਂ ਅੰਦਰ ਡਰ ਦਾ ਮਾਹੌਲ ਵੀ ਪੈਦਾ ਹੋਇਆ, ਕਿਉਂਕਿ ਸ੍ਰੀ ਦਰਬਾਰ ਸਾਹਿਬ ਵਿੱਚ ਕੇਵਲ ਸਿੱਖ ਹੀ ਨਹੀਂ, ਸਗੋਂ ਵੱਖ-ਵੱਖ ਧਰਮਾਂ, ਦੇਸ਼ਾਂ ਦੇ ਲੋਕ ਆਪਣੀ ਸ਼ਰਧਾ ਅਰਪਿਤ ਕਰਨ ਲਈ ਪੁੱਜਦੇ ਹਨ। ਇੱਥੋਂ ਸ਼ਰਧਾਲੂ ਆਤਮਿਕ ਤ੍ਰਿਪਤੀ ਦੇ ਨਾਲ-ਨਾਲ ਸ਼ਾਂਤੀ, ਸਹਿਜ ਅਤੇ ਸੇਵਾ ਭਾਵਨਾ ਵੀ ਗ੍ਰਹਿਣ ਕਰਦੇ ਹਨ ਅਤੇ ਆਪਣੇ ਜੀਵਨ ਨੂੰ ਮੁਕੰਮਲ ਸਮਰਪਣ ਵਿੱਚ ਲਿਜਾ ਕੇ ਅਧਿਆਤਮਿਕਤਾ ਸ਼ਕਤੀ ਹਾਸਲ ਕਰਦੇ ਹਨ। ਮਾਨਵਤਾ ਨੂੰ ਜੀਵਨ ਸੇਧਾਂ ਦੇਣ ਵਾਲੇ ਇਸ ਅਧਿਆਤਮਿਕਤਾ ਸਥਾਨ ਵੱਲ ਹਮਲਾ ਕਰਨਾ ਬੇਹੱਦ ਦੁਖਦਾਈ ਹੈ ਅਤੇ ਦੋਸ਼ੀ ਵਿਰੁੱਧ ਪੰਥਕ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਇਸ ਲਈ ਸਿੱਖਾਂ ਦੇ ਸਰਵਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਅਗਵਾਈ ਸਭ ਤੋਂ ਸੁਪਰੀਮ ਹੈ। ਅੰਤਰਿਮ ਕਮੇਟੀ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਪੀਲ ਕਰਦੀ ਹੈ ਕਿ ਪੰਥ ਦੀਆਂ ਮਾਨਤਾਵਾਂ, ਪਰੰਪਰਾਵਾਂ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੇ ਨਾਲ-ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਡਿਉਢੀ ਤੇ ਗੋਲੀਆਂ ਚਲਾ ਕੇ ਨਿਰਾਦਰ ਕਰਨ ਵਾਲੇ ਨਰੈਣ ਸਿੰਘ ਨੂੰ ਪੰਥ ਵਿੱਚੋਂ ਛੇਕਿਆ ਜਾਵੇ। ਅੰਤਰਿਮ ਕਮੇਟੀ ਇਹ ਵੀ ਮਹਿਸੂਸ ਕਰਦੀ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਗੋਲੀ ਚਲਾਉਣ ਦੀ ਘਟਨਾ ਇੱਕ ਡੂੰਘੀ ਸਾਜ਼ਿਸ਼ ਦਾ ਨਤੀਜਾ ਹੈ। ਇਸ ਵਿੱਚ ਦੋਸ਼ੀ ਵਿਅਕਤੀ ਤੋਂ ਇਲਾਵਾ ਹੋਰ ਪੰਥ ਦੋਖੀਆਂ ਅਤੇ ਸਾਜ਼ਿਸ਼ਕਾਰਾਂ, ਸੁਰੱਖਿਆ ਵਿੱਚ ਖਾਮੀਆਂ, ਅੰਦਰੂਨੀ ਅਤੇ ਬਾਹਰੀ ਮਿਲੀ ਭੁਗਤ ਦੇ ਨਾਲ-ਨਾਲ ਪੁਲਿਸ ਪ੍ਰਸ਼ਾਸਨ ਦੀ ਮਾੜੀ ਕਾਰਗੁਜ਼ਾਰੀ ਦੀ ਘੋਖ ਵੀ ਕੀਤੀ ਜਾਣੀ ਚਾਹੀਦੀ ਹੈ। ਇਸ ਮਾਮਲੇ ਵਿੱਚ ਸਰਦਾਰ ਰਘੂਜੀਤ ਸਿੰਘ ਵਿਰਕ, ਸੀਨੀਅਰ ਮੀਤ ਪ੍ਰਧਾਨ, ਸਰਦਾਰ ਸ਼ੇਰ ਸਿੰਘ ਮੰਡਵਾਲਾ ਜਨਰਲ ਸਕੱਤਰ, ਸਰਦਾਰ ਸੁਖਪ੍ਰੀਤ ਸਿੰਘ ਰੋਡੇ ਮੈਂਬਰ ਅੰਤਰਿਮ ਕਮੇਟੀ, ਸਰਦਾਰ ਕੁਲਵੰਤ ਸਿੰਘ ਮੰਨਣ ਮੁੱਖ ਸਕੱਤਰ। ਇਹ ਕਮੇਟੀ ਸਾਰੀ 3 ਹਫ਼ਤਿਆਂ 'ਚ ਘੋਖ ਕਰੂਗੀ, ਸਾਰੇ ਪਹਿਲੂ ਸਿੰਘ ਸਾਹਿਬਾਂ ਨਾਲ ਵੀ ਤੇ ਬਾਕੀਆਂ ਨਾਲ ਵੀ ਸਾਰੀ। ਇਹ 3 ਹਫ਼ਤਿਆਂ ਦੇ ਵਿੱਚ ਇਹਨਾਂ ਨੂੰ ਕਿਹਾ ਗਿਆ ਵੀ ਆਪਣੀ ਰਿਪੋਰਟ ਭੇਜਣ। ਇਹਦੇ ਕੋਆਰਡੀਨੇਟਰ ਸਰਦਾਰ ਪ੍ਰਤਾਪ ਸਿੰਘ ਹੋਣਗੇ। ਸੋ ਇਹ ਅਸੀਂ ਸਿੰਘ ਸਾਹਿਬ ਨੂੰ ਇਹ ਦੇ ਕੇ ਆਏ ਹਾਂ ਕਿ ਫਰਜ਼ ਤਾਂ ਬਣਦਾ ਸੀ ਵੀ ਤੁਸੀਂ ਜਿੱਦਾਂ ਉਸ ਦਿਨ ਬਿਆਨ ਦਿੱਤਾ ਸੀ, ਕਿਉਂਕਿ ਇਹ ਮੈਂ ਸਮਝਦਾ ਵੀ ਜਿੱਲੇ ਕਿਸੇ ਨੂੰ ਸੇਵਾ ਲੱਗ ਜਾਂਦੀ ਆ ਤੇ ਉਹ ਸੇਵਾ ਉਹਨੇ ਨਿਭਾ ਕੇ ਫਿਰ ਮੁੜ ਅਕਾਲ ਤਖਤ ਤੇ ਰਿਪੋਰਟ ਕਰਨੀ ਹੁੰਦੀ ਆ ਕਿ ਮੈਂ ਆਪਣੀ ਸਾਰੀ ਜਿਹੜੀ ਸੇਵਾ ਆ ਉਹ ਭੁਗਤ ਚੁੱਕਾ। ਉਸ ਤੋਂ ਬਾਅਦ ਉੱਥੋਂ ਉਹਨੂੰ ਸਰਟੀਫਿਕੇਟ ਜਾਰੀ ਕੀਤਾ ਜਾਂਦਾ।
ਕਿੰਨੇ ਮੈਂਬਰੀ ਕਮੇਟੀ ਬਣਾਈ ਹੈ ਜੀ?
ਤੇ 4 ਮੈਂਬਰੀ, 3 ਮੈਂਬਰੀ ਆ ਤੇ ਮੁੱਖ ਸਕੱਤਰ ਸਰਦਾਰ ਕੁਲਵੰਤ ਸਿੰਘ ਮੰਨਣ ਆ ਨਾਲ। ਸੋ ਇਸ ਕਰਕੇ ਇਹ ਜ਼ਰੂਰੀ ਹੋ ਜਾਂਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਸੇਵਾ ਦੇ ਵਿੱਚ ਕਿਸੇ ਨੂੰ ਵੀ ਖਲਜਗਣ ਪਾਉਣ ਦਾ ਕੋਈ ਜਿਹੜਾ ਆ ਉਹ ਅਧਿਕਾਰ ਨਹੀਂ। ਦੂਸਰੀ ਬੇਨਤੀ ਆ ਕਿ ਸਿੱਖਾਂ ਦੇ ਕੋਲ ਹੀ ਇੱਕ ਨਿਵੇਕਲਾ ਸਿਧਾਂਤ ਸਤਿਗੁਰੂ ਜੀ ਨੇ, ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਕਿ ਇਹ ਦਰ ਬਖਸ਼ਿੰਦ ਆ। ਇੱਥੇ ਜਿਸਲੇ ਵੀ ਕੋਈ ਆ ਕੇ ਭਾਵਨਾ ਦੇ ਨਾਲ ਖਿਮਾ ਜਾਚਨਾ ਕਰਦਾ ਤੇ ਸਤਿਗੁਰੂ ਜੀ ਉਹਨੂੰ ਬਖਸ਼ਿੰਦ ਵੀ ਆ ਤੇ ਸਤਿਗੁਰੂ ਜੀ ਉਹਨੂੰ ਮਾਫ ਵੀ ਕਰਦੇ ਆ। ਸੋ ਉਹ ਮਾਫੀ ਦੇ ਨਾਲ ਜਿਹੜੀ ਸਜ਼ਾ ਜਿਹੜੀ ਸੇਵਾ ਦੇ ਰੂਪ ਵਿੱਚ ਲਾਈ ਸੀ, ਮੈਂ ਸਮਝਦਾ ਉਹ ਸੇਵਾ ਦਾ ਫਿਰ ਉਹਦੇ ਵਿੱਚ ਖੰਡਨ ਕਰਨਾ ਜਿਹੜਾ ਆ, ਔਰ ਉਹ ਵੀ ਵੈਪਨ ਲੈ ਕੇ, ਤੇ ਮੈਂ ਸਮਝਦਾ ਬਹੁਤ ਵੱਡੀ ਅੱਜ ਦੀ ਸਾਡੀ ਸਾਰੀ ਜਿਹੜੀ ਐਗਜ਼ੈਕਟਿਵ ਕਮੇਟੀ ਆ, ਉਹਦੇ ਵਿੱਚ 2 ਮੈਂਬਰ ਜਿਹੜੇ ਸੀ ਉਹਨੇ ਆਪਣੀ, ਕਿਉਂਕਿ ਸੁਧਾਰ ਲਹਿਰ ਨਾਲ ਸੰਬੰਧਿਤ ਆ, ਉਹ ਆਏ ਸੀ, ਇੱਕ ਆਪ ਦੇ ਨਾਲ ਆ, ਇੱਕ ਸੁਧਾਰ ਲਹਿਰ ਨਾਲ ਰਹਿਣ ਦੇ ਨਾਲ ਆ, ਉਹ ਵੱਖਰੇ ਉਹਨਾਂ ਦੀ ਆਪਣਾ ਸੀਗਾ। ਪਰ ਫੇਰ ਵੀ 13 ਮੈਂਬਰਾਂ ਨੇ ਇਹ ਬਹੁਤ ਸੰਮਤੀ ਦੇ ਨਾਲ ਸਿੰਘ ਸਾਹਿਬ ਨੂੰ ਅਪੀਲ ਕੀਤੀ ਆ। ਤੇ ਮੈਂ ਸਿੰਘ ਸਾਹਿਬ ਨੂੰ ਹੁਣ ਅਸੀਂ ਸਾਰੇ ਮੈਂਬਰ 13 ਦੇ 13 ਮਿਲ ਕੇ ਵੀ ਆਏ ਆ ਕਿ ਪੰਥਕ ਰਵਾਇਤਾਂ ਅਨੁਸਾਰ ਉਹਦੇ ਖਿਲਾਫ ਕਾਰਵਾਈ ਕਰਕੇ ਉਹਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ।
ਪ੍ਰਧਾਨ ਜੀ, ਜਿਹੜੀ ਤੁਸੀਂ ਜਾਂਚ ਕਮੇਟੀ ਬਣਾਈ ਹੈ, ਇਹ ਜਾਂਚ ਤਾਂ ਤੁਹਾਨੂੰ ਦੇ ਦੇਗੀ, ਰਿਪੋਰਟ ਦੇਗੀ, ਪਰ ਲੇਕਿਨ ਇਹ ਉੱਤੇ ਕਾਰਵਾਈ ਕਿਸ ਤਰ੍ਹਾਂ ਹੋਏਗੀ ਜੇ ਪੁਲਿਸ ਮੁਲਾਜ਼ਮ ਤੁਸੀਂ ਸੋਚਦੇ ਇਸ ਤਰ੍ਹਾਂ ਕਹਿ ਰਹੇ ਹੋ ਕਿ ਉਹਨਾਂ
ਦੇਖੋ, ਜਿਹੜੀ ਹੁਣ ਦੋ ਪੱਖ ਆ। ਦੇਖੋ, ਸਰਕਾਰ ਦਾ ਜਿਹੜਾ ਪੱਖ ਆ ਬਿਲਕੁਲ ਨਕਾਰਾਤਮਕ ਰਿਹਾ, ਮੈਨੂੰ ਕਹਿਣ ਚ ਕੋਈ ਰਾਵਾਂ ਨਹੀਂ। ਕਿਉਂ ਰਿਹਾ ਕਿ ਇੱਕ ਬੰਦਾ 20 ਸਾਲ ਦਾ ਹੈ, ਭਾਵੇਂ ਪੁਲਿਸ ਦਾ ਮੁਲਾਜ਼ਮ ਹੀ, ਉਹ ਪਰਿਵਾਰ ਦੇ ਨਾਲ ਆਪਣੀ ਸੇਵਾ ਨਿਭਾ ਰਿਹਾ, ਡਿਊਟੀ ਕਰ ਰਿਹਾ ਬਤੌਰ ਸੁਰੱਖਿਆ ਗਾਰਡ, ਤੇ ਮੈਂ ਸਮਝਦਾ ਉਹ ਫਿਰ ਕਈ ਵਾਰੀ ਪਰਿਵਾਰਕ ਬਣ ਜਾਂਦੇ ਆ, ਜੇ ਸ਼ਾਇਦ ਡਿਊਟੀ ਕਰਦੇ ਕਈ ਵਾਰੀ ਕੁਤਾਹੀ ਹੋ ਜਾਂਦੀ, ਉਹਨੇ ਉਹ ਇੱਕਦਮ ਝਪਟਿਆ ਤੇ ਉਹਨੇ ਉਹ ਘਟਨਾ ਜਿਹੜੀ ਸੀ ਉਹ ਹੁਣ ਰੋਕ ਲਈ। ਤੇ ਸਰਕਾਰ ਦਾ ਹੁਣ ਪੱਖ ਦੇਖ ਲਓ, ਸਰਕਾਰ ਨਾਲ ਦੀ ਨਾਲ ਹੀ ਸਿੰਪਥੀ ਦਾ ਕੀ ਜ਼ਾਹਰ ਕਰਨੀ ਸੀ, ਸਰਕਾਰ ਨਾਲ ਦੀ ਨਾਲ ਹੀ ਕਹਿ ਰਹੀ ਆ ਵੀ ਇਹ ਤਾਂ ਸਾਡੀ ਪੁਲਿਸ ਦੀ ਮੁਸਤੈਦੀ ਸੀ ਤੇ ਸਾਡੇ ਸੇਵਾਦਾਰ ਵੀ ਤਾਂ ਪਏ ਹੀ ਆ ਨਾ ਉਸਲੇ। ਤੇ ਦੂਸਰਾ ਜਿਹੜਾ ਮੈਂ ਸਮਝਦਾ ਕਮਿਸ਼ਨਰ ਪੁਲਿਸ ਵੱਲੋਂ ਤੁਰੰਤ ਇਹ ਬਿਆਨ ਦੇਣਾ ਕਿ ਕਿਤੇ ਹਮਦਰਦੀ ਦੀ ਲਹਿਰ ਦਾ ਤਾਂ ਇਹ ਹਿੱਸਾ ਤਾਂ ਨਹੀਂ, ਪਰ ਮੈਂ ਸਮਝਦਾ ਵੀ ਦੇਖੋ ਸੱਚਖੰਡ ਦੇ ਦਰਸ਼ਨੀ ਡਿਉਢੀ ਚਰਨ ਕੁੰਡ ਆ, ਸੰਗਤ ਉੱਥੇ ਆਉਂਦੀ ਆ, ਤੇ ਜੇ ਸਿੰਪਥੀ ਲਹਿਰ ਆ ਤੇ ਫਿਰ ਮੰਨ ਲਓ ਇਹ ਸਰਕਾਰ ਦਾ ਜਾਂ ਪੁਲਿਸ ਦਾ ਪੱਖ ਕਿੱਧਰ ਨੂੰ ਜਾ ਰਿਹਾ, ਇਹ ਸਾਨੂੰ ਅੱਜ ਭਾਂਪਣ ਦੀ ਲੋੜ ਆ। ਇਸੇ ਕਰਕੇ ਆ ਜਿਹੜੀਆਂ ਤੁਸੀਂ ਪੜ੍ਹੀਆਂ ਹੋਣੀਆਂ, ਮੈਂ ਜਿਹੜੀਆਂ ਅਖੀਰ ਦੇ ਵਿੱਚ ਪੜ੍ਹੀਆਂ ਲਾਈਨਾਂ, ਸਾਜ਼ਿਸ਼ਕਾਰਾਂ, ਸੁਰੱਖਿਆ ਵਿੱਚ ਖਾਮੀਆਂ, ਅੰਦਰੂਨੀ ਤੇ ਬਾਹਰੀ ਮਿਲੀ ਭੁਗਤ ਦੇ ਨਾਲ ਨਾਲ ਪੁਲਿਸ ਪ੍ਰਸ਼ਾਸਨ ਦੀ ਮਾੜੀ ਕਾਰਗੁਜ਼ਾਰੀ, ਇਹ ਇਹੋ ਹੀ ਜ਼ਾਹਰ ਕਰਦੀ ਆ ਕਿ ਇਹਨਾਂ ਨੇ ਜੇ ਕੋਈ ਇਦਾਂ ਦੀ ਇੰਸੀਡੈਂਟ ਇੱਥੇ ਹੋ ਜਾਂਦੀ, ਕਿਸੇ ਸ਼ਰਧਾਲੂ ਵਿਚਾਰੇ ਦੀ ਕਿਸੇ ਦੀ ਗੋਲੀ ਲੱਗ ਜਾਂਦੀ ਜਾਂ ਹੋਰ, ਪਰ ਮੈਂ ਸਮਝਦਾ ਫੇਰ ਵੀ ਜਿਹੜੀ ਬਿਲਡਿੰਗ ਆ ਇਹ ਫੇਰ ਉਹਦੇ ਬਿਲਡਿੰਗ ਦੇ ਵਿੱਚ ਵੀ ਗੋਲੀਆਂ ਲੱਗੀਆਂ। ਬਿਲਡਿੰਗ ਕਹਿਣ ਤੋਂ ਭਾਵ ਇਹ ਬਿਲਡਿੰਗਾਂ ਆਮ ਬਿਲਡਿੰਗਾਂ ਨਹੀਂ, ਇਹ ਸਤਿਗੁਰ ਗੁਰੂ ਰਾਮਦਾਸ ਪਾਤਸ਼ਾਹ ਦਾ ਦਰ ਆ। ਇੱਥੇ ਤਾਂ ਲੋਕ ਨਿਮਾਣਤਾ ਨਾਲ ਆਉਂਦੇ ਆ ਤੇ ਉੱਚੇ ਹੋ ਕੇ ਜਾਂਦੇ ਆ। ਇਹ ਤਾਂ ਗੁਨਾਹ ਬਖਸ਼ਾਉਣ ਵਾਲੀ ਧਰਤੀ ਆ, ਇੱਥੇ ਤਾਂ ਲੋਕ ਗੁਨਾਹ ਕਰਦੇ ਨੇ, ਲੋਕ ਗੁਨਾਹ ਬਖਸ਼ਾਉਂਦੇ ਆ। ਸੋ ਇਹ ਅਸੀਂ ਬੇਨਤੀ ਉਹਨਾਂ ਨੂੰ ਕਰਕੇ ਆਏ ਆ ਕਿ ਸਾਰੇ ਪੱਖਾਂ ਦੀ ਘੋਖ, ਇਹ ਕਮੇਟੀ ਜਿਹੜੀ ਆ ਸਾਰੇ ਪੱਖਾਂ ਦੀ ਘੋਖ ਕਰੂਗੀ।
ਪ੍ਰਧਾਨ ਜੀ, ਅਪੀਲ ਕਰਨਾ ਚਾਹੋਗੇ, ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦਿਖਾਇਆ ਜਾ ਰਿਹਾ ਕਿ ਸੁਖਬੀਰ ਬਾਦਲ ਜੀ ਉੱਠ ਕੇ ਭੱਜੇ ਨੇ, ਇਹ ਇਸ ਤਰ੍ਹਾਂ ਦੀ ਜਿਹੜੀ ਵੀਡੀਓ ਵਾਇਰਲ ਕੀਤੀ ਗਈ, ਉਹਨਾਂ ਨੂੰ ਕੀ ਕਹਿਣਾ ਚਾਹਾਂਗੇ? ਗਲਤ ਮੈਸੇਜ ਦਿੱਤਾ ਜਾ ਰਿਹਾ।
ਦੇਖੋ, ਇਹ ਸਾਰਾ ਮੀਡੀਆ ਤੁਸੀਂ ਇੱਥੇ ਸਾਰੇ ਕੈਮਰੇ ਲੱਗੇ ਆ, ਉਹ ਉੱਠ ਕੇ ਤਾਂ ਉੱਥੋਂ ਗਏ ਨਹੀਂ, ਰਹੇ ਹੀ ਉੱਥੇ ਆ।
ਜੀ।
ਉਹ ਕੁਝ ਸਮਾਂ ਮੈਨੂੰ ਹੁਣ ਪਤਾ ਨਹੀਂਗਾ ਮੈਂ 100 ਵਾਰ ਕਰੈਕਟ, ਪਰ ਉਹ ਤਾਂ ਬੜੀ ਸ਼ਾਂਤੀ ਨਾਲ ਉੱਥੇ ਬੈਠੇ ਰਹੇ ਉਸ ਵੇਲੇ ਵਿੱਚ ਵੀ ਸਭ ਦੇਖੋ।
ਪ੍ਰਧਾਨ ਜੀ, 5 ਦਿਨ ਹੋ ਚੁੱਕੇ, ਹਾਲੇ ਤੱਕ ਸਰਕਾਰ ਵੱਲੋਂ ਇਸ ਘਟਨਾ ਦੀ ਕੋਈ ਜਾਂਚ ਤੱਕ ਦਾ ਆਦੇਸ਼ ਨਹੀਂ ਦਿੱਤਾ ਗਿਆ।
ਦੇਖੋ, ਮੈਂ ਪਹਿਲਾਂ ਕਿਹਾ ਇਹ ਸਰਕਾਰ ਨੇ ਕੋਈ ਆਦੇਸ਼ ਨਹੀਂ ਕਰਨਾ। ਆਦੇਸ਼ ਇਸ ਕਰਕੇ ਨਹੀਂ ਕਰਨਾ ਕਿਉਂਕਿ ਇਹਨਾਂ ਦਾ ਇੱਕ ਪਰਪਜ਼ ਆ ਸਿਰਫ ਤੇ ਸਿਰਫ ਭਈ ਸ਼੍ਰੋਮਣੀ ਅਕਾਲੀ ਦਲ ਪੈਰਾਂ ਤੇ ਆਉਣ ਦਾ ਆਉਂਦਾ, ਕਿਉਂਕਿ ਬੜੇ ਲੰਬੇ ਅਰਸੇ ਤੋਂ ਸੀ ਪਈ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਤੇ ਪੇਸ਼ ਹੋਣ। ਉਹ ਹੁਣ ਜਿਹੜੇ ਪੇਸ਼ ਹੋ ਗਏ ਤੇ ਹੁਣ ਇਹਨਾਂ ਨੂੰ ਖਤਰਾ ਪੈ ਗਿਆ ਵੀ ਸ਼ਾਇਦ ਸਾਡੀਆਂ ਜਿਹੜੀਆਂ ਗੱਦੀਆਂ ਖੁੱਸ ਜਾਣੀਆਂ, ਤੇ ਸਾਰੇ ਦਾ ਸਾਰਾ ਪੋਲੀਟੀਕਲ ਪਰਪਜ਼ ਆ। ਇਹ ਤਾਂ ਮੈਂ ਸਮਝਦਾ ਜੇ ਇਸ ਗੱਲ ਨੂੰ ਵੀ, ਜਾਨਲੇਵਾ ਹਮਲੇ ਨੂੰ ਵੀ ਸਿਆਸੀ ਰੋਟੀਆਂ ਸੇਕੀ ਜਾਣੀਆਂ ਤੇ ਫਿਰ ਮਾਰਾ ਇਦੋਂ ਬਾਅਦ ਮਾੜੀ ਹੋਰ ਕੀ ਗੱਲ ਹੋ ਸਕਦੀ?
ਇਸ ਸਾਜ਼ਿਸ਼ ਪਿੱਛੇ ਕੌਣ ਹੋ ਸਕਦਾ ਹੈ ਫਿਰ?
ਹਾਂਜੀ,
ਇਸ ਸਾਜ਼ਿਸ਼ ਪਿੱਛੇ ਕੌਣ ਹੋ ਸਕਦਾ ਹੈ?
ਇਹ ਤਾਂ ਡੂੰਘਾਈ ਨਾਲ ਹੁਣ ਕਿਉਂਕਿ ਹਾਈ ਕਮਾਂਡ ਨੇ, ਅਕਾਲੀ ਦਲ ਨੇ ਵੀ ਇਹ ਮੰਗ ਕੀਤੀ ਆ ਕਿ ਇਹਦੀ ਡੂੰਘਾਈ ਦੇ ਨਾਲ ਕਿਸੇ ਸੁਪਰੀਮ ਕੋਰਟ ਦੇ ਜੱਜ ਜਾਂ ਹਾਈ ਕੋਰਟ ਦੇ ਜੱਜ ਤੋਂ ਕਰਾਈ ਜਾਵੇ ਇਹਦੀ ਜਾਂਚ, ਤੇ ਨਹੀਂ ਤਾਂ ਇਹਨਾਂ ਕੋਲੋਂ ਤਾਂ ਜੋ ਕੁਝ ਆਪਾਂ ਤੁਸੀਂ ਦੇਖਦੇ ਆ ਸਾਹਮਣੇ ਹੀ ਆ ਸਾਰਾ ਕੁਝ।
ਕੋਈ ਵਿਰੋਧੀ ਪਾਰਟੀ ਵੀ ਹੋ ਸਕਦੀ ਹੈ ਸਾਜ਼ਿਸ਼ ਮਗਰ?
ਦੇਖੋ, ਇਹ ਹੁਣ ਜਿਹੜੇ ਜਾਂਚ ਹੋਊਗੀ ਤਾਂ ਵੀ ਸਾਰਾ ਕੁਝ ਇਨਕੁਆਰੀਆਂ ਸਾਰਾ ਕੁਝ ਆ ਜਾਂਦਾ ਹੁੰਦਾ ਸਾਹਮਣੇ।
ਧਾਮੀ ਸਾਹਿਬ, ਨਰੈਣ ਸਿੰਘ ਚੌੜਾ ਦੇ ਉਸ ਦਿਨ ਦਸਤਾਰ ਘਟਨਾ ਵਾਲੇ ਦਿਨ ਲੱਥਣ ਕਰਕੇ ਜਿਹੜੀਆਂ ਗਰਮ ਖਿਆਲੀ ਜਥੇਬੰਦੀਆਂ ਨੇ ਸਾਰੀਆਂ ਉਹਦੀ ਹਮਾਇਤ ਤੇ ਆ ਗਈਆਂ ਜੀ, ਕੀ ਕਹਿਣਾ ਚਾਹੋਗੇ?
ਦੇਖੋ, ਮੇਰੀ ਬੇਨਤੀ ਇਹ ਆ, ਦਸਤਾਰ ਨੂੰ ਕੋਈ ਵੀ ਬੰਦਾ ਬਰਦਾਸ਼ਤ ਨਹੀਂ ਕਰਦਾ, ਕਿਉਂਕਿ ਸਿੱਖ ਦੀ ਦਸਤਾਰ ਹੀ ਸ਼ਾਨ ਹੈ, ਸਾਬਤ ਸੂਰਤ ਦਸਤਾਰ ਸਿਰ ਆ। ਪਰ ਇਹਨੂੰ ਇੱਕ ਪੱਖ ਨਾਲ ਦੇਖੀਏ, ਦੋਏ ਪੱਖ ਦੇਖੀਏ, ਕਿਉਂਕਿ ਜਿੱਦਾਂ ਇੱਥੇ ਉਸ ਵੇਲੇ, ਕਿਉਂਕਿ ਮੈਂ ਤਾਂ ਹੈ ਨਹੀਂ ਸੀ, ਮੈਂ ਤਾਂ ਬਾਅਦ ਚ ਆਇਆ, ਤੇ ਜੋ ਇੱਥੇ ਸਾਰਾ ਸਿਸਟਮ ਉਸ ਵੇਲੇ ਚੱਲਿਆ, ਉਹ ਸਾਰਿਆਂ ਨੂੰ ਤੁਹਾਡੇ ਸਾਹਮਣੇ ਹੀ ਆ ਵੀ ਜਿੱਲੇ ਆਪਣੇ ਇਦਾਂ ਦਾ ਰੌਲਾ ਪੈ ਜਾਂਦਾ, ਫਿਰ ਉਹਦੇ ਵਿੱਚ ਜਿਹੜਾ ਆ ਉਹ ਕਈ ਵਾਰੀ ਕੋਈ ਐਵੇਂ ਦੀਆਂ ਘਟਨਾ ਵੀ ਜਿਹੜੀਆਂ ਉਹ ਵਾਪਰ ਜਾਂਦੀਆਂ।
ਪ੍ਰਧਾਨ ਜੀ, ਕਮੇਟੀ ਜਿਹੜੀ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਨਹੀਂ ਜੀ ਗਠਿਤ ਕੀਤੀ ਜਾਣੀ ਚਾਹੀਦੀ?
ਕਿਹੜੀ ਜੀ?
ਜਿਹੜੀ ਇਹਦੀ ਜਾਂਚ ਬਾਰੇ।
ਇਹ ਤਾਂ ਚਲੋ ਸ਼੍ਰੋਮਣੀ ਕਮੇਟੀ ਆਪ ਅਸੀਂ ਗਠਨ ਕਰਦੇ ਹਾਂ। ਅੱਗੇ ਅਸੀਂ ਪਿੱਛੇ ਜਦੋਂ ਸੁਲਤਾਨਪੁਰ ਲੋਧੀ ਗੋਲੀ ਚੱਲੀ ਆ, ਉਹਦੇ ਵਿੱਚ ਸਰਕਾਰ ਸਿੱਧੇ ਤੌਰ ਤੇ ਦੋਸ਼ੀ ਸੀ। ਉਹ ਤਾਂ ਹੁਣ ਕਿਉਂਕਿ ਸ਼੍ਰੋਮਣੀ ਕਮੇਟੀ ਲਾ ਬਾਈਂਡਿੰਗ ਫੋਰਸ ਨਹੀਂ ਗੀ, ਇਹ ਤਾਂ ਸਿਰਫ ਇੱਕ ਅਪੀਲ ਦੇ ਰੂਪ ਦੇ ਵਿੱਚ ਜਾਂ ਪ੍ਰਬੰਧ ਦੇ ਰੂਪ ਦੇ ਵਿੱਚ ਆ, ਤੇ ਉਹ ਕਮੇਟੀ ਅਸੀਂ ਬਣਾਤੀ ਆ ਸ਼੍ਰੋਮਣੀ ਕਮੇਟੀ ਨੇ, ਐਜ ਇਕੁਇਵਲੈਂਟ ਹੀ ਆ, ਤੇ ਜੇ ਅਕਾਲ ਤਖਤ ਵੀ ਕੱਲ੍ਹ ਨੂੰ ਕੋਈ ਬਣਾ ਦੇਵੇ ਤਾਂ ਸਾਨੂੰ ਉਹ ਤੇ ਵੀ ਕੋਈ ਇਤਰਾਜ਼ ਨਹੀਂ।
ਜਥੇਦਾਰ ਸਾਹਿਬ ਨੇ ਉਦੋਂ 7 ਮੈਂਬਰੀ ਕਮੇਟੀ ਜਿਹੜੀ ਬਣਾਈ ਸੀ ਆਪ ਜੀ ਦੀ ਅਗਵਾਈ 'ਚ, ਉਹਦੀ ਕੋਈ ਕਾਰਵਾਈ ਅੱਗੇ ਸ਼ੁਰੂ ਹੋਈ ਹੈ ਜੀ?
ਦੇਖੋ, ਬੇਨਤੀ ਆ, ਉਹ ਡਾਇਰੈਕਸ਼ਨ ਸ਼੍ਰੀ ਅਕਾਲ ਤਖਤ ਸਾਹਿਬ ਨੇ ਦਿੱਤੀ ਆ, ਉਹਦੇ ਵਿੱਚ ਕੁਝ ਟੈਕਨੀਕਲਟੀਜ਼ ਜਿਹੜੀਆਂ ਹੈਗੀਆਂ ਆ, ਉਹ ਅਸੀਂ ਹਾਲੇ ਮੇਰੀ ਬਾਕੀ ਮੈਂਬਰਾਂ ਨਾਲ ਵੀ ਸਲਾਹ ਹੋਈ ਸੀ, ਉਹ ਬੈਠ ਕੇ ਕਾਨੂੰਨ ਕਾਇਦਾ ਉਹਦਾ ਇੱਕ ਢੰਗ ਤਰੀਕਾ ਆ, ਕਿਉਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜਾ ਉਹਦੀ ਗਾਈਡਲਾਈਨ ਆ ਰਜਿਸਟ੍ਰੇਸ਼ਨ ਜਾਂ ਰੈਕੋਗਨਾਈਜ਼ ਪਾਰਟੀ ਦੀ, ਤੇ ਉਹ ਸਾਰੀਆਂ ਵਾਚ ਕੇ ਅਸੀਂ ਪਰਸੋਂ ਸਿੰਘ ਸਾਹਿਬ ਨੂੰ ਵੀ ਮਿਲੇ ਸੀ ਚੌਥ 3 ਦਿਨ ਪਹਿਲਾਂ, ਤੇ ਉਹਨਾਂ ਦੇ ਧਿਆਨ ਵਿੱਚ ਵੀ ਲਿਆਂਦੀ ਸੀ ਵੀ ਤੁਸੀਂ ਵੀ ਆਪਣਾ ਕਾਨੂੰਨੀ ਪੱਖ ਸਾਰਾ ਵਾਚ ਲਓ, ਵਕੀਲਾਂ ਤੋਂ ਸਲਾਹ ਲੈ ਲਓ, ਜੱਜਸ ਤੋਂ ਸਲਾਹ ਲੈ ਲਓ, ਤੇ ਉਹਦੇ ਮੁਤਾਬਕ ਫਿਰ ਜਿਹੜੀ ਅਗਲੀ ਕਾਰਵਾਈ ਬਣਦੀ ਆ ਉਹ ਕਰਾਂਗੇ। ਬਾਕੀ ਅਕਾਲ ਤਖਤ ਦੀ ਜੇ ਕੋਈ ਡਾਇਰੈਕਸ਼ਨ ਕਿਸੇ ਪਾਸੇ ਹੁੰਦੀ, ਕੋਈ ਸਿੱਖ ਕਦੇ
ਤੁਸੀਂ ਸਰਕਾਰ ਤੋਂ ਲਗਾਤਾਰ ਮੰਗ ਕਰ ਰਹੇ ਸੀ ਕਿ ਨਗਰ ਨਿਗਮ ਦੀ ਚੋਣਾਂ ਸ਼ਹੀਦੀ ਹਫ਼ਤੇ 'ਚ ਨਾ ਕਰਾਈਆਂ ਜਾਣ, ਪਰ ਫਿਰ ਵੀ ਉਸੇ ਹਫ਼ਤੇ 'ਚ ਕਰਾਉਣ ਦਾ ਫੈਸਲਾ ਲਿਆ ਗਿਆ ਹੈ।
ਮੈਂ ਸਮਝਦਾ, ਮੈਂ ਫਿਰ ਮੁੜ ਉੱਥੇ ਆ ਜਾਵਾਂ, ਇਹ ਸਰਕਾਰ ਦੀ ਕਿੱਡੀ ਕੁ ਵੱਡੀ ਨਲਾਇਕੀ ਆ ਵੀ ਅਸੀਂ ਸ਼ਤਾਬਦੀਆਂ ਮਨਾਈਆਂ, ਕਿਧਰੇ ਕੋਈ ਸਹਿਯੋਗ ਨਹੀਂ ਕੀਤਾ। ਅਸੀਂ ਹੋਰ ਇਤਿਹਾਸਕ ਦਿਹਾੜੇ ਮਨਾਉਂਦੇ ਆ, ਕਿਧਰੇ ਕੋਈ ਸਹਿਯੋਗ ਨਹੀਂ ਕੀਤਾ। ਤੇ ਆਹ ਮੈਂ ਸਮਝਦਾ ਚੇਚੇ ਤੌਰ ਤੇ ਆਮ ਬੰਦੇ ਨੂੰ ਵੀ ਕਿਸੇ ਨੂੰ ਕਹੀਏ ਭਈ ਜੀ ਸ਼ਹੀਦੀ ਦਿਹਾੜੇ ਚੱਲ ਰਹੇ ਆ, ਸ਼ਹੀਦੀ ਦਿਹਾੜੇ ਵੀ ਕਿਹੜੇ ਚੱਲ ਰਹੇ ਆ? ਉਹ ਸ਼ਹੀਦੀ ਦਿਹਾੜੇ ਕਲਗੀਧਰ ਪਾਤਸ਼ਾਹ ਨੇ ਸਾਰਾ ਸਰਬੰਸ ਇਸ ਮਹੀਨੇ 'ਚ ਵਾਰ ਦਿੱਤਾ ਪੰਥ ਤੋਂ। ਤੇ ਫਿਰ ਇਹਨਾਂ ਨੂੰ ਵੀ ਸਮਝ ਆ ਜਾਣੀ ਚਾਹੀਦੀ ਵੀ ਜਿਹੜੇ ਉਹ 21 ਤਰੀਕ ਨੂੰ ਇਲੈਕਸ਼ਨ ਰੱਖੀ ਆ, ਲੋਕ ਤਾਂ ਫਿਰ ਕੀ ਕਰਦੇ ਹੁੰਦੇ ਇਲੈਕਸ਼ਨਾਂ ਦੇ ਵਿੱਚ, ਮੈਂ ਮੂੰਹੋਂ ਨਹੀਂ ਕਹਿੰਦਾ। ਤੇ ਫਿਰ ਉਧਰ ਸ਼ਹੀਦੀ ਦਿਹਾੜੇ ਚੱਲਣਗੇ, ਤੇ ਇਹਨਾਂ ਦਾ ਮੇਰਾ ਖਿਆਲ ਪਰਪਜ਼ ਇਹ ਆ ਭਈ ਜਿਹੜੇ ਪੰਥ ਨੇ ਜਾਂ ਆਮ ਲੋਕਾਂ ਦੀ, ਮੈਂ ਕੱਲ੍ਹ ਵੀ ਫਤਿਹਗੜ੍ਹ ਸੀਗਾ, ਕੱਲ੍ਹ ਵੀ ਹਜ਼ਾਰਾਂ ਦੀ ਗਿਣਤੀ 'ਚ ਲੋਕ ਆਏ ਉਸ, ਵੀ ਉਹ ਆਪਣੇ ਕੰਮਾਂ 'ਚ ਲੱਗੇ ਰਹਿਣਗੇ, ਇਹ ਆਪਣੀਆਂ ਸਿਆਸੀ ਰੋਟੀ ਸੇਕ ਲੈਣਗੇ। ਕਿੱਡੀ ਕੁ ਗੱਲ ਆ, ਜੇ 2 ਸਾਲ ਅੱਗੇ ਨਹੀਂ ਇਲੈਕਸ਼ਨ ਹੋਈ ਤੇ 15 ਦਿਨਾਂ 'ਚ ਕਿੰਨਾ ਕੁ ਫਰਕ ਪੈ ਜਾਣਾ, ਜਨਵਰੀ ਦੇ ਸੈਕੰਡ ਵੀਕ 'ਚ ਲੈ ਜਾਣ, ਤੇ ਉਹਦੇ ਵਿੱਚ ਕੋਈ ਔਖਿਆਈ ਵੀ ਕੋਈ ਨਹੀਂ ਗੀ।
ਪ੍ਰਧਾਨ ਜੀ, ਅੰਤਰਿਮ ਕਮੇਟੀ ਦੇ